ਕਿਸਾਨ ਮਜ਼ਦੂਰ ਏਕਤਾ। ਸਾਡੇ ਪੈਸੇ ਨੱਪਣ ਵਾਲੇ ਤੇਰਾ ਰਹਿ ਕੱਖ ਨਾ, ਸਾਡੇ ਪੈਸੇ ਨੱਪਣ ਵਾਲੇ ਤੇਰਾ ਰਹਿ ਕੱਖ ਨਾ।
ਇੱਕ ਸੌ ਛੇ ਕਰੋੜ ਗੰਨੇ ਦੀ ਬਕਾਇਆ ਰਾਸ਼ੀ ਨੂੰ ਨਾ ਮਿਲਣ ਤੋਂ ਤੰਗ ਕਿਸਾਨਾਂ ਨੇ ਚੰਡੀਗੜ੍ਹ ਹਾਈਵੇ ਕੀਤਾ ਜਾਮ, ਪੰਜਾਬ ਸਰਕਾਰ ਵਿਰੁੱਧ ਕੀਤਾ ਰੋਸ ਪ੍ਰਦਰਸ਼ਨ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਵਿਖੇ ਕਿਸਾਨਾਂ ਨੇ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ। ਕਿਸਾਨਾਂ ਦਾ ਕਹਿਣਾ ਸੀ ਕਿ ਪਿਛਲੇ ਡੇਢ ਸਾਲ ਤੋਂ ਉਹਨਾਂ ਦੇ ਗੰਨੇ ਦੀ ਬਕਾਇਆ ਪੇਮੈਂਟ ਜੋ ਇੱਕ ਸੌ ਛੇ ਕਰੋੜ ਬਣਦੀ ਹੈ, ਉਹ ਸਰਕਾਰ ਵੱਲੋਂ ਅਦਾ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਸਰਹੱਦੀ ਇਲਾਕੇ ਦੇ ਬੇਟ ਇਲਾਕੇ ਦੇ ਕਿਸਾਨ ਜੋ ਗੰਨੇ ਦੀ ਫਸਲ ਤੇ ਨਿਰਭਰ ਹਨ, ਉਹ ਪਰੇਸ਼ਾਨ ਦਿਖਾਈ ਦੇ ਰਹੇ ਹਨ। ਕਈ ਵਾਰ ਸਰਕਾਰਾਂ ਤੱਕ ਬਕਾਇਆ ਰਾਸ਼ੀ ਲੈਣ ਲਈ ਆਵਾਜ਼ ਉਠਾਈ, ਪਰ ਇੱਕ ਨਹੀਂ ਸੁਣੀ ਗਈ। ਉਹਨਾਂ ਕਿਹਾ ਕਿ ਜੇਕਰ ਜਲਦ ਉਹਨਾਂ ਦੀ ਬਕਾਇਆ ਰਾਸ਼ੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਕਿਸਾਨ ਤਮਾਮ ਨੈਸ਼ਨਲ ਹਾਈਵੇ ਜਾਮ ਕਰਨਗੇ।
ਜੀ, ਅਸੀਂ ਪਿਛਲਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ, ਜਿਹੜੀ ਪੰਜਾਬ ਸਰਕਾਰ ਵੱਲ ਇੱਕ ਸੌ ਛੇ ਕਰੋੜ ਰੁਪਏ ਦੀ ਖੜੀ ਹੈ, ਉਹ ਸਾਨੂੰ ਦਿੱਤੀ ਜਾਵੇ। ਮੀਡੀਆ ਵਿੱਚ ਵੀ ਗਏ ਆ। ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਇਨਸਾਫ ਮੋਰਚਾ ਦੇ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਅਸੀਂ ਉਹਨਾਂ ਨੂੰ ਇਹ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਈ ਹੈ ਕਿ ਸਾਡਾ ਜਿਹੜਾ ਗੰਨੇ ਦੀ ਬਕਾਇਆ ਰਾਸ਼ੀ ਹੈ ਉਹ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਆ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਪਵਾਵਾਂਗੇ ਖਾਤਿਆਂ ਵਿੱਚ। ਲੇਕਿਨ ਅੱਜ ਪੱਚੀ ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ।
ਤੇ ਮੰਗਾਂ ਕੀ ਹੈਗੀਆਂ ਵਾ? ਅਗਰ ਇਹ ਮੰਗਾਂ ਨਹੀਂ ਤੁਹਾਡੀਆਂ ਮੰਨੀਆਂ ਜਾਂਦੀਆਂ ਤੇ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਜਿਹੜਾ ਉਹ ਲਿਖਿਆ ਜਾਏਗਾ?
ਦੇਖੋ ਜੀ, ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ, ਕਰਜ਼ੇ ਦੇ ਬੋਝ ਹੇਠ ਆ। ਤੇ ਅੱਜ ਸਾਡਾ ਜਿਹੜਾ ਧਰਨਾ ਆ ਉਹ ਦੋ ਘੰਟੇ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ, ਜਿਹਦੇ ਵਿੱਚ ਇਲਾਕੇ ਭਰ ਦੇ ਕਿਸਾਨ ਇੱਥੇ ਇਕੱਠੇ ਹੋਏ ਆ ਹਰਚੋਵਾਲ ਚੌਂਕ ਦੇ ਵਿੱਚ। ਜੇ ਉਹ ਆਉਣ ਵਾਲੇ ਕੋਈ ਪੰਜ ਸੱਤ ਦਿਨ ਵਿੱਚ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਜਾਂਦਾ ਹੈ, ਉਹ ਸਾਡਾ ਸਾਰੇ ਬਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ। ਉਹਦੇ ਵਿੱਚ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ।
ਕਹਿੰਦੇ ਮਿਹਨਤ ਕਰਨ ਵਾਲੇ ਦਾ ਜਿਹੜਾ ਮੁੱਲ ਆਣਾ, ਉਹਨੂੰ ਅਗਰ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਤਾਂ ਖੁਸ਼ੀ ਹੁੰਦੀ ਹੈ, ਪਰ ਤੁਹਾਡੇ ਪੈਸੇ ਨਹੀਂ ਤੁਹਾਨੂੰ ਮਿਲ ਰਹੇ ਤੇ ਕਿਸ ਤਰੀਕੇ ਦੇ ਪਰਿਵਾਰਾਂ ਦੇ ਗੁਜ਼ਾਰੇ ਚੱਲ ਰਹੇ ਆ ਇਸ ਵੇਲੇ? ਜੇ ਗੱਲ ਕੀਤੀ ਜਾਵੇ, ਸਾਰਾ ਸਰਹੱਦੀ ਇਲਾਕਾ ਹੈ।
ਦੇਖੋ ਜੀ, ਗੱਲ ਇਹ ਆ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ। ਅਸੀਂ ਮੁਰਗੀ ਮੰਗ ਮਰੀ ਦੇ ਨਹੀਂ ਮਿਲਦੇ। ਪਿਛਲੀ ਵਾਰੀ ਹੜ੍ਹਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ, ਉਹਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ, ਕੋਈ ਮੁਆਵਜ਼ਾ ਨਾ ਦਿੱਤਾ। ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ, ਜੇ ਸਾਡੇ ਲਾਗੇ ਇੱਥੇ ਮਿੱਲ ਲੱਗੀ ਆ ਕੀੜੀ ਫਗਾਨਾ, ਅੱਸੀ ਪਰਸੈਂਟ ਸਾਡੀ ਜਿਹੜੀ ਖੇਤੀਬਾੜੀ ਇੱਥੇ ਨੱਬੇ ਪਰਸੈਂਟ ਗੰਨੇ ਦੀ ਹੁੰਦੀ ਹੈ, ਤੇ ਗੰਨੇ ਦੀ ਜਿਹੜੀ ਹੈ ਕਿ ਜਿਹੜੀ ਪੇਮੈਂਟ ਆ ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ। ਇੱਕ ਕਿਸ਼ਤ ਸਰਕਾਰ ਨੇ ਦੇਣੀ ਹੁੰਦੀ ਹੈ, ਇੱਕ ਮਿੱਲ ਵਾਲੇ ਨੇ ਦੇਣੀ ਹੁੰਦੀ। ਪਹਿਲਾਂ ਮਿੱਲਾਂ ਵਾਲਿਆਂ ਨਾਲ ਲੜੀਦਾ, ਫਿਰ ਸਰਕਾਰ ਨਾਲ, ਹੁਣ ਤੁਹਾਡੇ ਸਾਹਮਣੇ ਲੜ ਰਹੇ ਆ। ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਨਾ ਦੋ ਦੋ ਸਾਲ ਤੱਕ ਮਿਲਣਗੇ, ਤੇ ਮੈਂ ਕਹਿੰਦਾ ਜਿਹੜੀ ਡੁੱਬਦੀ ਕਿਸਾਨੀ ਆ ਉਹ ਹੋਰ ਵੀ ਜਿਹੜੀ ਆ ਉਹ ਮਾੜੇ ਦੌਰ ਵਿੱਚ ਚਲੀ ਜੀ।
ਕਿੰਨੀ ਰਕਮ ਤੁਹਾਡੀ ਜਿਹੜੀ ਸਰਕਾਰ ਵੱਲ ਖੜੀ ਹੈ?
ਉਹ ਜੀ ਇੱਕ ਸੌ ਛੇ ਕਰੋੜ ਰੁਪਈਆ। ਅਸੀਂ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ, ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ। ਉਹਨਾਂ ਮੈਨੂੰ ਦੱਸਿਆ ਕਿ ਇੱਕ ਸੌ ਛੇ ਕਰੋੜ ਰੁਪਈਆ ਹੈ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਤੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ।
ਹਾਲਾਤ ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਵੀ ਸਵਾ ਸਾਲ ਦੀ ਫਸਲ ਹੈ ਗੰਨੇ ਦੀ। ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ, ਉਹ ਨਹੀਂ ਦਿੱਤੇ। ਪਿਛਲੇ ਦਿਨੀ ਝੋਨੇ ਦਾ ਕੱਟ ਲੱਗਾ ਤਾਂ ਗਰੀਬ ਝੋਨੇ 'ਚ ਕਿੰਨੇ ਰੁਲੇ। ਇਹ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਤੇ ਧੱਕਾ ਕਰਨੀ ਕਰਨ ਡਈ ਹੈ, ਪਰ ਪੰਜਾਬ ਸਰਕਾਰ ਦਾ ਵੀ ਇਸ ਟਾਈਮ ਤੇ ਬੇੜਾ ਗਰਕ ਬੇੜਾ ਗਰਕ ਹੋ ਗਿਆ ਵਾ।
ਮੇਰੇ ਭਰਾਓ, ਸਟੇਜ ਬੰਦ ਹੋਣ ਨਾਲ ਸਾਰਾ ਪੰਡਾਲ ਉਜੜਨ ਦਿਆ। ਜਲਦੀ ਵਾਈਟ ਦੇ ਕੇ ਜਾਂ ਮੈਟ ਸਾਈਡ ਤੇ ਹੋ ਕੇ ਦੇ ਲਓ ਤੇ ਬੰਦੇ ਇੱਧਰ ਉੱਧਰ ਨਾ ਖਿਲਣ।
ਜਿਹੜਾ ਕਿ ਅੱਜ ਦਾ ਜੋ ਸਮਾਂ ਦੇਖ ਲਓ ਕਿ ਆਪ ਨੂੰ ਤੁਹਾਡੇ ਮੀਡੀਆ ਦਾ ਸਾਰੀਆਂ ਹੀ ਖਬਰਾਂ ਇੱਕ ਦੂਜੇ ਫੈਲਦੀਆਂ ਨੇ।
ਮੇਰੇ ਭਰਾਓ, ਆਜੋ ਪੰਡਾਲ 'ਚ ਬਹਿ ਜੀ, ਫਿਰ ਤੋਂ ਲੱਤਾਂ ਕਰਨੀਆਂ ਸਿੱਧੀਆਂ।
ਝੋਨਾ ਜਿਹੜਾ ਝੋਨਾ ਜਿਹੜਾ ਕਿੰਨਾ ਮੰਡੀਆਂ 'ਚ ਰੋਲਿਆ ਆ ਜਾ ਕੇ ਸੈਂਟਰ ਸਰਕਾਰ ਵੀ ਧੱਕਾ ਕਰ ਰਹੀ ਹੈ ਤੇ ਪੰਜਾਬ ਸਰਕਾਰ ਵੀ ਧੱਕਾ ਕਰ ਰਹੀ ਹੈ।
ਆਜੋ ਮੇਰੇ ਵੀਰ, ਸਾਰੇ ਪੰਡਾਲ 'ਚ ਬਹਿ ਜੀ ਇੱਕ ਵਾਰੀ। ਤੁਹਾਨੂੰ ਕਿਸਾਨੀ ਦੀ ਕਸਮ ਹੈ, ਮੇਰੇ ਸਾਰੇ ਭਰਾਵਾਂ ਨੂੰ, ਜਿਹੜੇ ਮੇਲਾ ਵੇਖਣਾ ਹੈ ਨਾ ਬੈਠੇ ਹੋ, ਜਿਹੜੇ ਕਿਸਾਨੀ ਨਾਲ ਪਿਆਰ ਕਰਦੇ ਬਹਿ ਜਾਓ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਵੀ ਕਮ ਸੋ ਕਮ ਵਾਅਦਾ ਕੀਤਾ ਵਾ ਉਹ ਕਿਸਾਨਾਂ ਦਾ ਤਾਂ ਪੂਰਾ ਕਰ ਲਓ।
ਹੁਣ ਮੈਂ ਇੱਕ ਇੱਕ ਦਾ ਨਾਂ ਲੈਣਾ, ਜਿਹੜੇ ਖੜੇ ਆ ਇਹ ਪਹਿਲੇ ਪਹਿਲੇ ਬਹਿ ਜਾਓ, ਕੋਈ ਚੰਗੀ ਗੱਲ ਆ।
ਚਲੋ ਬੀਬੀਆਂ ਨੇ ਝੂਠ ਮਾਰ ਲਿਆ, ਤੁਸੀਂ ਬੀਬੀਆਂ ਨੂੰ ਕਹਿ ਦਿੱਤਾ ਵੀ ਅਸੀਂ ਬੀਬੀਆਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਪੈਸਾ ਦਿਆਂਗੇ,
ਬਹਿ ਜਾਓ, ਬਹਿ ਜਾਓ, ਨੂਨਾ ਵਾਲੇ ਬਹਿ ਜਾਓ, ਬਹਿ ਜਾਓ ਮੇਰੇ ਵੀਰ, ਸਾਰੇ ਬਹਿ ਜਾਓ। ਆਜੋ ਮੇਰੇ ਵੀਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਪੰਜਾਬ ਸਰਕਾਰ ਮੁਰਦਾਬਾਦ,
ਉਹ ਵੀ ਇਹਨਾਂ ਨੇ ਨਹੀਂ ਦਿੱਤਾ। ਤੇ ਕਮ ਸੋ ਕਮ ਕਿਸਾਨਾਂ ਦਾ ਤਾਂ ਹੱਕ ਦੇਣਾ ਚਾਹੀਦਾ ਕਿ ਜਿਹੜੇ ਸਾਲ ਭਰ ਨੌਂ ਮਹੀਨੇ ਆਪਣੀ ਖੇਤੀ ਵੱਲ ਦੇਖਦੇ।
ਪੰਜਾਬ ਸਰਕਾਰ।